ਆਲੂ ਮੇਥੀ ਦੇ ਨਰਮ ਤੇ ਫੁੱਲੇ ਫੁੱਲੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਮੇਥੀ ਲਈ ਅਸੀਂ ਨਾਲ ਉਬਲੇ ਹੋਏ ਆਲੂ ਤੇ ਧਨੀਆ। ਮੇਥੀ ਨੂੰ ਬਰੀਕ ਕੱਟਾਂਗੇ, ਲੋੜ ਅਨੁਸਾਰ ਆਟਾ ਲਵਾਂਗੇ, ਵਿੱਚ ਪੰਜ ਚਮਚ ਵੇਸਣ ਦੇ, ਕੱਟੀ ਹੋਈ ਮੇਥੀ, ਨਮਕ, ਲਾਲ ਮਿਰਚ, ਧਨੀਆ ਪਾਊਡਰ ਪਾਵਾਂਗੇ, ਵਿੱਚ ਦੋ ਚਮਚ ਦੇਸੀ ਘਿਓ ਦੇ ਤੇ ਨਰਮ ਆਟਾ ਗੁੰਨ ਕੇ ਤਿਆਰ ਕਰਾਂਗੇ। ਪੰਦਰਾਂ ਮਿੰਟ ਦੀ ਰੈਸਟ ਦਿਆਂਗੇ ਆਟੇ ਨੂੰ। ਆਲੂ ਦੇ ਸਟਫਿੰਗ ਬਣਾਉਣ ਲਈ ਆਲੂ, ਅਜਵਾਇਨ, ਨਮਕ, ਮਿਰਚ, ਧਨੀਆ ਪਾਊਡਰ, ਗਰਮ ਮਸਾਲਾ, ਚਾਟ ਮਸਾਲਾ, ਕਸੂਰੀ ਮੇਥੀ, ਨਾਲ ਹੀ ਫਰੈਸ਼ ਧਨੀਆ, ਸਾਰੀਆਂ ਚੀਜ਼ਾਂ ਮਿਕਸ ਕਰਾਂਗੇ। ਆਲੂ ਦੀ ਸਟਫਿੰਗ ਬਣਾ ਕੇ ਤਿਆਰ ਕਰ ਲਾਂਗੇ। ਆਟੇ ਦੇ ਉੱਪਰ ਲਗਾਵਾਂਗੇ ਹਲਕਾ ਜਿਹਾ ਦੇਸੀ ਘਿਓ, ਦੁਬਾਰਾ ਮੁੱਕੀ ਦੇ ਕੇ ਆਟੇ ਨੂੰ ਸੈੱਟ ਕਰ ਲਵਾਂਗੇ। ਵੱਡੇ ਸਾਈਜ਼ ਦਾ ਪੇੜਾ ਲਵਾਂਗੇ, ਪੇੜੇ ਨੂੰ ਭੰਨ ਕੇ ਰੋਟੀ ਵੇਲ ਲਵਾਂਗੇ, ਵਿੱਚ ਆਲੂ ਦੀ ਸਟਫਿੰਗ ਭਰਾਂਗੇ ਜੀ ਤੇ ਇਹਦਾ ਫਿਰ ਆਪਾਂ ਪਰਾਠਾ ਬਣਾ ਲਵਾਂਗੇ। ਪਰਾਠੇ ਨੂੰ ਵੇਲ ਕੇ ਤਵੇ ਦੇ ਉੱਪਰ ਪਾ ਕੇ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸੇਕ ਲਵਾਂਗੇ, ਉੱਪਰ ਲਗਾਵਾਂਗੇ ਦੇਸੀ ਘਿਓ। ਬਹੁਤ ਹੀ ਟੇਸਟੀ ਹੈਲਥੀ ਪਰਾਠੇ ਨਾ ਫੁੱਲ ਫੁੱਲ ਕੇ ਬਣਦੇ ਆ, ਬਾਹਰੋਂ ਕ੍ਰਿਸਪੀ ਕੁਰਕੁਰੇ ਤੇ ਅੰਦਰੋਂ ਬਹੁਤ ਹੀ ਨਰਮ। ਜ਼ਰੂਰ ਬਣਾਇਓ। ਰੈਸਪੀ ਵਧੀਆ ਲੱਗੀ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਜੀ। Bye bye.